ਖਾਸ ਸਮੋਸੇ ਹੈਗੇ pasta samosa, cheese corn roll samosa, aloo samosa, Manchurian samosa.
ਭਾਈ, ਤੁਸੀਂ ਸਾਡੇ ਸਮੋਸੇ ਦੇਖੋ, ਇਹਦੇ 'ਚ ਨਾ ਆਇਲ ਨਹੀਂ ਹੋਏਗਾ, ਆਇਲ ਫ੍ਰੀ ਸਮੋਸਾ ਹੋਏਗਾ। ਜਿੱਦਾਂ ਮਰਜ਼ੀ ਤੋੜੇ ਖਾਓ, ਬਿਲਕੁਲ ਆਇਲ ਨਹੀਂ ਤੁਹਾਨੂੰ ਕਿਸੇ ਸਮੋਸੇ 'ਚ ਨਹੀਂ ਮਿਲੇਗਾ। ਇਹ ਸਾਨੂੰ ਹੋ ਗਏ ਜੀ ਉੱਨੀ ਸਾਲ ਹੋ ਗਏ ਨੇ। ਇਹ ਮੇਰੇ ਦਾਦਾ ਜੀ ਨੇ ਸ਼ੁਰੂ ਕੀਤਾ ਸੀਗਾ ਜੀ ਕੰਮ, ਨਾਲ ਉਸ ਤੋਂ ਬਾਅਦ ਪਾਪਾ ਨੇ ਸੰਭਾਲਿਆ, ਫਿਰ ਹੁਣ ਅਸੀਂ ਸੰਭਾਲਦੇ ਹਾਂ।
ਹੂੰ
ਸਾਡੇ ਕੋਲ ਪੰਜ ਤਰੀਕੇ ਦੇ ਸਮੋਸੇ ਹੁੰਦੇ ਨੇ: ਆਲੂ ਵਾਲੇ, ਨੂਡਲ ਵਾਲੇ, ਮਨਚੂਰੀਅਨ, ਚੀਜ਼ ਕੋਰਨ, ਪਾਸਤਾ। ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤੀ ਨੌ ਵਜੇ।
ਤਾਂ ਹੁਣ ਆਪਣਾ ਜਿਹੜਾ ਚੀਜ਼ ਕੋਰਨ ਸਮੋਸਾ ਸੀਗਾ, ਉਹ ਤਿਆਰ ਹੈ। ਤੇ ਆਹ ਸਮੋਸਾ ਹੈ। ਇਸ ਸਮੋ- ਇੱਕ ਸਮੋਸੇ ਨਾਲ ਤੁਹਾਨੂੰ ਦੋ ਟੇਸਟ ਆ ਰਹੇ। ਸਮੋਸਾ ਦਾ ਟੇਸਟ ਤਾਂ ਹੈ ਹੀ ਹੈ, ਚਲੋ ਨਾਲ ਜਿਹੜਾ ਚੀਜ਼ ਕੋਰਨ ਰੋਲ ਵਾਲਾ ਜਿਹੜਾ ਟੇਸਟ ਆ ਰਿਹਾ ਨਾ ਵਿੱਚ, ਉਹ ਤਾਂ ਲਾਜਵਾਬ ਹੈਗਾ। ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਘੈਂਟ ਖਸਤਾ ਸਮੋਸੇ, ਤਾਂ ਤੁਹਾਨੂੰ ਆਉਣਾ ਪਵੇਗਾ ਛਾਬੜਾ ਸਵੀਟ ਸ਼ਾਪ। ਆਓ ਤੁਹਾਨੂੰ ਲੈ ਕੇ ਚੱਲਦੇ, ਨਾਲ ਦਿਖਾਉਂਦੇ ਆ ਵੀ ਇਹਨਾਂ ਕੋਲ ਕਿਹੜੀ ਕਿਹੜੀ ਤਰ੍ਹਾਂ ਦੇ ਜਿਹੜੇ ਖਾਸ ਸਮੋਸੇ ਹੈਗੇ: pasta samosa, cheese corn roll samosa, aloo samosa, Manchurian samosa. ਆਜੋ ਚੱਲਦੇ ਆਂ, ਸਾਡੇ ਨਾਲ ਇੱਥੋਂ ਦੇ ਓਨਰ ਮੌਜੂਦ ਨੇ, ਆਓ ਗੱਲਬਾਤ ਕਰਦੇ ਨਾਲ ਪੁੱਛਦੇ ਆਂ। ਫਿਰ ਆਪਾਂ ਗੱਲ ਕਰਦੇ ਹਾਂ ਸਮੋਸਿਆਂ ਦੀ, ਕੀ ਖਾਸੀਅਤ ਹੈ ਜਿਹੜੀ ਆਪਣੇ ਸਮੋਸਿਆਂ ਵਿੱਚ ਹੈਗੀ, ਜਿਹੜੀ ਆਪਾਂ ਨੂੰ ਹਰ ਤੱਕ ਹਾਲੇ ਤੱਕ ਬਰਕਰਾਰ ਰੱਖਿਆ ਹੋਇਆ ਮਾਰਕੀਟ ਦੇ ਵਿੱਚ?
ਹਾਂਜੀ। ਭਾਈ, ਤੁਸੀਂ ਸਾਡੇ ਸਮੋਸੇ ਦੇਖੋ, ਇਹਦੇ 'ਚ ਨਾ ਆਇਲ ਨਹੀਂ ਹੋਏਗਾ, ਆਇਲ ਫ੍ਰੀ ਸਮੋਸਾ ਹੋਏਗਾ। ਜਿੱਦਾਂ ਮਰਜ਼ੀ ਤੋੜੇ ਖਾਓ, ਬਿਲਕੁਲ ਆਇਲ ਨਹੀਂ ਤੁਹਾਨੂੰ ਕਿਸੇ ਸਮੋਸੇ 'ਚ ਨਹੀਂ ਮਿਲੇਗਾ।
ਫਿਰ ਆਪਾਂ ਨੂੰ ਮਾਰਕੀਟ 'ਚ ਬੈਠੇ ਹੋਏ ਕਿੰਨਾ ਟਾਈਮ ਹੋ ਗਿਆ ਜੀ?
ਇਹ ਸਾਨੂੰ ਹੋ ਗਏ ਜੀ ਉੱਨੀ ਸਾਲ ਹੋ ਗਏ ਨੇ।
ਉੱਨੀ ਸਾਲ ਹੋ ਗਏ।
ਹਾਂਜੀ।
ਤੇ ਸਰ, ਕਿੰਨੀ ਕਿਹੜੀ ਜਨਰੇਸ਼ਨ ਚੱਲ ਰਹੀ ਹੈ ਇਸ ਟਾਈਮ?
ਇਹ ਮੇਰੇ ਦਾਦਾ ਜੀ ਨੇ ਸ਼ੁਰੂ ਕੀਤਾ ਸੀਗਾ ਜੀ ਕੰਮ, ਨਾਲ ਉਸ ਤੋਂ ਬਾਅਦ ਪਾਪਾ ਨੇ ਸੰਭਾਲਿਆ, ਫਿਰ ਹੁਣ ਅਸੀਂ ਸੰਭਾਲਦੇ ਹਾਂ।
ਹੂੰ ਇੱਕ ਸਮੋਸਾ।
ਹਾਂਜੀ।
ਸਰ, ਆਪਣੇ ਕੋਲ ਕਿਹੜੀ ਕਿਹੜੀ ਤਰ੍ਹਾਂ ਦੇ ਸਮੋਸੇ ਹੁੰਦੇ ਆ ਵੀ ਆਪ ਜੇ ਆਪਾਂ ਵੈਰਾਈਟੀ ਦੀ ਗੱਲ ਕਰੀਏ?
ਸਾਡੇ ਕੋਲ ਪੰਜ ਤਰੀਕੇ ਦੇ ਸਮੋਸੇ ਹੁੰਦੇ ਨੇ: ਆਲੂ ਵਾਲੇ, ਨੂਡਲ ਵਾਲੇ, ਮਨਚੂਰੀਅਨ, ਚੀਜ਼ ਕੋਰਨ, ਪਾਸਤਾ। ਇਹ ਸਾਰੇ ਸਮੋਸੇ ਸਾਡੇ ਕੋਲ ਅਵੇਲੇਬਲ ਮਿਲਦੇ ਨੇ ਤੇ ਇਹਨਾਂ 'ਚ ਕਿਸੇ ਤਰੀਕੇ ਦਾ ਕੋਈ ਆਇਲ ਨਹੀਂ ਜਾਏਗਾ, ਬਿਲਕੁਲ ਆਇਲ ਫ੍ਰੀ ਸਮੋਸਾ ਹੋਏਗਾ।
ਭਾਵੇਂ ਵੀ ਤਲਿਆ ਤੇਲ 'ਚ ਜਾਂਦਾ, ਪਰ ਇਹ 'ਚ ਤੇਲ ਨਹੀਂ ਹੁੰਦਾ ਹੈ ਨਾ, ਜੇ ਆਪਾਂ ਗੱਲ ਕਰੀਏ ਉਦਾਂ।
ਹਾਂਜੀ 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 ਬਿਲਕੁਲ ਆਇਲ ਫ੍ਰੀ ਹੋਏਗਾ ਜੀ।
ਤੇ ਸਰ, ਜੇ ਆਪਾਂ ਨੇ ਖਾਣੇ ਹੋਣ ਤੇ ਐਡਰੈਸ ਕਿੱਥੇ, ਆਪਣੀ ਲੋਕੇਸ਼ਨ ਕਿੱਥੇ ਹੈ ਜੀ?
ਇਹ ਆਪਣਾ ਜੀ ਕਿਚਨ ਦਾ ਰਾਮਚੰਦਮ ਦੇ ਆਪੋਜ਼ਿਟ, ਹੰਬੜਾ ਰੋਡ।
ਟਾਈਮਿੰਗਸ ਕੀ ਰਹੇਗੀ ਇਹਦੀ?
ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤੀ ਨੌ ਵਜੇ।
ਤਾਂ ਹੁਣ ਆਪਣਾ ਜਿਹੜਾ ਚੀਜ਼ ਕੋਰਨ ਸਮੋਸਾ ਸੀਗਾ, ਉਹ ਤਿਆਰ ਹੈ। ਆ ਤੁਹਾਨੂੰ ਦਿਖਾਉਂਦੇ ਆ ਵੀ ਇੰਨੀ ਘੈਂਟ ਗੱਲਬਾਤ ਹੈਗੀ ਇਹਦੀ। ਚੈੱਕ ਕਰੋ, ਕਿਆ ਫੀਲਿੰਗ ਬਣੀ ਹੋਈ ਹੈ, ਮੀਨਸ ਪ੍ਰੋਪਰ ਚੀਜ਼ ਕੋਰਨ ਵਾਲੀ ਫੀਲਿੰਗ ਭਰੀ ਹੋਈ ਹੈ ਇਹਦੇ ਅੰਦਰ। ਤੇ ਮੈਨੂੰ ਬਹੁਤ ਹੀ ਘੈਂਟ ਵਧੀਆ ਗੱਲਬਾਤ ਲੱਗੀ ਵੀ ਆਹ ਦੇਖੋ, ਇਹਦੇ ਪਿੱਛੇ ਨਾ ਸੀ ਲਿਖਿਆ ਹੋਇਆ ਪਹਿਚਾਣ ਕਰਨ ਵਾਸਤੇ ਕਿ ਕਿਹੜਾ ਵਾ, ਤੇ ਪਾਸਤੇ ਵਾਲੇ ਪਿੱਛੇ ਪੀ ਲਿਖਿਆ ਹੋਇਆ, ਮਨਚੂਰੀਅਨ ਪਿੱਛੇ ਐਮ ਲਿਖਿਆ ਹੋਇਆ। ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਕਿ ਡਿਫਰੈਂਸ਼ੀਏਟ ਕਰ ਸਕੀਏ। ਤੇ ਆਓ ਟੇਸਟ ਕਰਦੇ ਹਾਂ, let's have a bite. ਕਿਆ ਸਮੋਸਾ ਹੈ! ਮੀਨਸ ਇੱਕ ਸਮੋਸੇ ਨਾਲ ਤੁਹਾਨੂੰ ਦੋ ਟੇਸਟ ਆ ਰਹੇ। ਸਮੋਸਾ ਦਾ ਟੇਸਟ ਤਾਂ ਹੈ ਹੀ ਹੈ, ਚਲੋ ਨਾਲ ਜਿਹੜਾ ਚੀਜ਼ ਕੋਰਨ ਰੋਲ ਵਾਲਾ ਜਿਹੜਾ ਟੇਸਟ ਆ ਰਿਹਾ ਨਾ ਵਿੱਚ, ਉਹ ਤਾਂ ਲਾਜਵਾਬ ਹੈਗਾ। ਤੇ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਇਹੋ ਜਿਹੇ ਸਮੋਸੇ, ਤੁਹਾਨੂੰ ਆਉਣਾ ਪਵੇਗਾ ਛਾਬੜਾ ਸਵੀਟ ਸ਼ਾਪ। ਖਾਸ ਸਮੋਸੇ ਹੈਗੇ pasta samosa, cheese corn roll samosa, aloo samosa, Manchurian samosa.
ਭਾਈ, ਤੁਸੀਂ ਸਾਡੇ ਸਮੋਸੇ ਦੇਖੋ, ਇਹਦੇ 'ਚ ਨਾ ਆਇਲ ਨਹੀਂ ਹੋਏਗਾ, ਆਇਲ ਫ੍ਰੀ ਸਮੋਸਾ ਹੋਏਗਾ। ਜਿੱਦਾਂ ਮਰਜ਼ੀ ਤੋੜੇ ਖਾਓ, ਬਿਲਕੁਲ ਆਇਲ ਨਹੀਂ ਤੁਹਾਨੂੰ ਕਿਸੇ ਸਮੋਸੇ 'ਚ ਨਹੀਂ ਮਿਲੇਗਾ। ਇਹ ਸਾਨੂੰ ਹੋ ਗਏ ਜੀ ਉੱਨੀ ਸਾਲ ਹੋ ਗਏ ਨੇ। ਇਹ ਮੇਰੇ ਦਾਦਾ ਜੀ ਨੇ ਸ਼ੁਰੂ ਕੀਤਾ ਸੀਗਾ ਜੀ ਕੰਮ, ਨਾਲ ਉਸ ਤੋਂ ਬਾਅਦ ਪਾਪਾ ਨੇ ਸੰਭਾਲਿਆ, ਫਿਰ ਹੁਣ ਅਸੀਂ ਸੰਭਾਲਦੇ ਹਾਂ।
ਹੂੰ
ਸਾਡੇ ਕੋਲ ਪੰਜ ਤਰੀਕੇ ਦੇ ਸਮੋਸੇ ਹੁੰਦੇ ਨੇ: ਆਲੂ ਵਾਲੇ, ਨੂਡਲ ਵਾਲੇ, ਮਨਚੂਰੀਅਨ, ਚੀਜ਼ ਕੋਰਨ, ਪਾਸਤਾ। ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤੀ ਨੌ ਵਜੇ।
ਤਾਂ ਹੁਣ ਆਪਣਾ ਜਿਹੜਾ ਚੀਜ਼ ਕੋਰਨ ਸਮੋਸਾ ਸੀਗਾ, ਉਹ ਤਿਆਰ ਹੈ। ਤੇ ਆਹ ਸਮੋਸਾ ਹੈ। ਮੀਨਸ ਸਮੋ- ਇੱਕ ਸਮੋਸੇ ਨਾਲ ਤੁਹਾਨੂੰ ਦੋ ਟੇਸਟ ਆ ਰਹੇ। ਸਮੋਸਾ ਦਾ ਟੇਸਟ ਤਾਂ ਹੈ ਹੀ ਹੈ, ਚਲੋ ਨਾਲ ਜਿਹੜਾ ਚੀਜ਼ ਕੋਰਨ ਰੋਲ ਵਾਲਾ ਜਿਹੜਾ ਟੇਸਟ ਆ ਰਿਹਾ ਨਾ ਵਿੱਚ, ਉਹ ਤਾਂ ਲਾਜਵਾਬ ਹੈਗਾ।